ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੈਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਹਾਣੀ ਬਾਰੇ ਦੱਸਾਂਗੀ, ਜਿਸ ਦਾ ਨਾਮ ਹੈ ਵੱਸਦੇ ਰਹੋ ਉਜੜ ਜਾਓ। ਇਸ ਲਈ ਵੀਡੀਓ ਨੂੰ ਆਖਰੀ ਤੱਕ ਜ਼ਰੂਰ ਵੇਖਿਓ। ਗੁਰੂ ਨਾਨਕ ਸਾਹਿਬ ਇੱਕ ਪਿੰਡ ਵਿੱਚ ਠਹਿਰੇ। ਇਹ ਪਿੰਡ ਬਹੁਤ ਭਲੇ ਲੋਕਾਂ ਦਾ ਸੀ। ਸਾਧੂ ਸੁਭਾਅ ਦੇ ਬਹੁਤ ਸੱਜਣ ਲੋਕ ਸੀ। ਉਹਨਾਂ ਗੁਰੂ ਸਾਹਿਬ ਦੇ ਇੱਕ ਇੱਕ ਬਚਨ ਨੂੰ ਸੁਣਿਆ, ਚਰਨ ਧੋ ਕੇ ਪਾਣੀ ਪੀਤਾ, ਰੱਬ ਮੰਨ ਕੇ ਸੇਵਾ ਕੀਤੀ। ਜਦੋਂ ਉਹ ਉਸ ਪਿੰਡ ਨੂੰ ਛੱਡਣ ਲੱਗੇ ਤਾਂ ਸਾਰੇ ਪਿੰਡ ਵਾਲੇ ਮੀਲਾਂ ਤੱਕ ਰੋਂਦੇ ਹੋਏ ਉਹਨਾਂ ਦੇ ਪਿੱਛੇ ਪਿੱਛੇ ਚਲੇ ਆਏ ਅਤੇ ਉਹਨਾਂ ਨੇ ਕਿਹਾ, ਜਾਂਦੇ ਜਾਂਦੇ ਸਾਨੂੰ ਕੋਈ ਅਸੀਸ ਦੇ ਜਾਓ। ਤਾਂ ਗੁਰੂ ਸਾਹਿਬ ਨੇ ਕਿਹਾ, ਤੁਸੀਂ ਉੱਜੜ ਜਾਓ। ਉਹਨਾਂ ਭਲੇ ਲੋਕਾਂ ਸਤ ਬਚਨ ਕਹਿ ਕੇ ਉਹਨਾਂ ਨੂੰ ਵਿਦਾ ਕੀਤਾ। ਗੁਰੂ ਨਾਨਕ ਸਾਹਿਬ ਦਾ ਚੇਲਾ ਮਰਦਾਨਾ ਬਹੁਤ ਹੈਰਾਨ ਹੋਇਆ, ਸਦਮਾ ਲੱਗਾ ਸੁਣ ਕੇ ਕਿ ਇਹ ਕੀ ਗੱਲ ਕਹੀ। ਇੰਨਾ ਭਲਾ ਪਿੰਡ ਹੈ ਤੇ ਕਹਿ ਦਿੱਤਾ ਕਿ ਉੱਜੜ ਜਾਓ। ਪਰ ਇੱਕਦਮ ਪੁੱਛਣਾ ਵੀ ਠੀਕ ਨਹੀਂ ਜਾਪਿਆ। ਚੁੱਪ ਰਿਹਾ, ਸੋਚਿਆ ਮੌਕਾ ਪਾ ਕੇ ਪੁੱਛਾਂਗਾ। ਫਿਰ ਅਗਲੇ ਪਿੰਡ ਵਿੱਚ ਰੁਕਣਾ ਹੋਇਆ। ਬੜੇ ਹੀ ਦੁਸ਼ਟ ਲੋਕਾਂ ਦਾ ਪਿੰਡ ਸੀ, ਜਿਵੇਂ ਸੰਸਾਰ ਭਰ ਦੇ ਬਦਮਾਸ਼ ਉੱਥੇ ਹੀ ਇਕੱਠੇ ਹੋ ਗਏ ਹੋਣ। ਉਹਨਾਂ ਨੇ ਨਾ ਸਿਰਫ਼ ਉਹਨਾਂ ਦੀ ਬੇਇੱਜ਼ਤੀ ਕੀਤੀ, ਸਗੋਂ ਪੱਥਰ ਵੀ ਮਾਰੇ, ਗਾਲ੍ਹਾਂ ਕੱਢੀਆਂ, ਕੁੱਟਮਾਰ ਦੀ ਸਥਿਤੀ ਬਣ ਗਈ, ਰਾਤ ਵੀ ਨਾ ਰਹਿਣ ਦਿੱਤਾ। ਜਦੋਂ ਗੁਰੂ ਸਾਹਿਬ ਪਿੰਡ ਛੱਡ ਕੇ ਜਾਣ ਲੱਗੇ ਤਾਂ ਰੌਲਾ ਪਾਉਂਦੇ ਅਤੇ ਗਾਲ੍ਹਾਂ ਕੱਢਦੇ ਹੋਏ ਉਹ ਪਿੰਡ ਦੇ ਬਾਹਰ ਤੱਕ ਗੁਰੂ ਸਾਹਿਬ ਤੇ ਉਹਨਾਂ ਦੇ ਚੇਲੇ ਮਰਦਾਨੇ ਨੂੰ ਕੱਢਣ ਲਈ ਆਏ। ਅਸੀਸ ਮੰਗਣ ਵਾਲੇ ਤਾਂ ਉਹ ਹੈ ਹੀ ਨਹੀਂ। ਤਾਂ ਗੁਰੂ ਸਾਹਿਬ ਨੇ ਆਪਣੇ ਵੱਲੋਂ ਹੀ ਉਹਨਾਂ ਨੂੰ ਅਸੀਸ ਦਿੱਤੀ, ਆਪਣੇ ਦੋਵਾਂ ਹੱਥ ਚੁੱਕ ਕੇ ਕਿਹਾ ਕਿ ਹਮੇਸ਼ਾ ਵੱਸਦੇ ਰਹੋ। ਹੁਣ ਮਰਦਾਨਾ ਲਈ ਔਖਾ ਹੋ ਗਿਆ। ਉਸ ਨੇ ਕਿਹਾ ਕਿ ਹੁਣ ਤਾਂ ਪੁੱਛਣਾ ਹੀ ਪਵੇਗਾ, ਇਹ ਤਾਂ ਬਹੁਤ ਜ਼ਿਆਦਾ ਹੋ ਗਿਆ। ਉਸ ਨੇ ਕਿਹਾ ਕਿ ਤੁਹਾਡੇ ਕੋਲ ਜ਼ਰੂਰੀ ਜ਼ਰੂਰ ਗਲਤੀ ਹੋਈ ਹੋਊਗੀ ਗੁਰੂ ਸਾਹਿਬ। ਪਿਛਲੇ ਪਿੰਡ ਵਾਲੇ ਲੋਕ ਕਿੰਨੇ ਚੰਗੇ ਸੀ, ਤੁਸੀਂ ਉਹਨਾਂ ਨੂੰ ਕਿਹਾ ਕਿ ਉੱਜੜ ਜਾਓ ਅਤੇ ਇਹਨਾਂ ਗੁੰਡਿਆਂ ਬਦਮਾਸ਼ਾਂ ਨੂੰ ਕਹਿ ਰਹੇ ਹੋ ਕਿ ਹਮੇਸ਼ਾ ਵੱਸਦੇ ਰਹੋ। ਇਹ ਗੱਲ ਮੇਰੀ ਸਮਝ ਤੋਂ ਬਾਹਰ ਹੈ। ਤਾਂ ਗੁਰੂ ਸਾਹਿਬ ਨੇ ਜੋ ਕਿਹਾ ਉਹ ਬਹੁਤ ਕੀਮਤੀ ਹੈ, ਵਿਚਾਰਨ ਯੋਗ ਹੈ। ਉਹਨਾਂ ਕਿਹਾ ਕਿ ਜਦੋਂ ਭਲੇ ਲੋਕ ਉੱਜੜ ਜਾਣਗੇ ਤਾਂ ਵੰਡੇ ਜਾਣਗੇ। ਸੰਸਾਰ ਵਿੱਚ ਅਜਿਹੇ ਲੋਕਾਂ ਦੀ ਬਹੁਤ ਲੋੜ ਵੀ ਹੈ ਅਤੇ ਥੋੜ ਵੀ ਹੈ। ਉਹ ਜਿੱਥੇ ਵੀ ਰਹਿਣਗੇ, ਉੱਥੇ ਨੇਕੀ ਲੈ ਕੇ ਜਾਣਗੇ ਤੇ ਉਸ ਜਗ੍ਹਾ ਨੂੰ ਵੀ ਆਪਣੇ ਵਰਗੀ ਕਰ ਲੈਣਗੇ ਤੇ ਮੈਂ ਚਾਹੁੰਦਾ ਹਾਂ ਕਿ ਨੇਕੀ ਸਾਰੇ ਸੰਸਾਰ ਵਿੱਚ ਫੈਲੇ ਅਤੇ ਇਹ ਭੈੜੇ ਲੋਕ ਸੰਸਾਰ ਵਿੱਚ ਅਜਿਹੇ ਲੋਕਾਂ ਦੀ ਲੋੜ ਨਹੀਂ ਹੈ। ਬਿਹਤਰ ਹੈ ਕਿ ਇਹ ਇਸੇ ਪਿੰਡੇ ਵਿੱਚ ਹੀ ਰਹਿਣ ਅਤੇ ਹੋਰ ਕਿਤੇ ਵੀ ਨਾ ਜਾਣ, ਕਿਉਂਕਿ ਇਹ ਜਿੱਥੇ ਵੀ ਜਾਣਗੇ ਆਪਣੀਆਂ ਬੁਰਾਈਆਂ ਨੂੰ ਨਾਲ ਲੈ ਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।